ਸੇਵਾ ਕਰਦਾ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਮੈਂ ਚਾਹੁੰਦਾ ਮੈਂ ਵੀ ਪੂਜਾ ਕਰਾਂ ਤੇ ਮੇਰੀਆਂ ਵੀ ਠਾਕੁਰ ਜੀ ਸਾਰੀਆਂ ਇੱਛਾਵਾਂ ਪੂਰੀਆਂ ਕਰਨ। ਅੱਗੋਂ ਉਸ ਪੰਡਤ ਨੇ ਵੇਖਿਆ ਵੀ ਮੈਂ ਤੇ ਰੋਟੀਆਂ ਕਰਕੇ, ਮਾਇਆ ਕਰਕੇ ਕੰਮ ਕਰਦਾ ਪਿਆ, ਲੋਕ ਭੇਟਾ ਚੜਾਉਂਦੇ ਆ, ਪ੍ਰਸ਼ਾਦਾ ਬਣਾ ਕੇ ਲਿਆਉਂਦੇ, ਮੇਰਾ ਤੇ ਰੋਟੀ ਪਾਣੀ ਚੱਲਦਾ ਪਿਆ। ਤੇ ਇਹ ਜੇ ਵੀ ਲੈ ਗਿਆ ਪੱਥਰ, ਘਰ ਘਰ ਇਹਨਾਂ ਲੋਕ ਮੰਗਣਗੇ, ਮੇਰਾ ਰੋਟੀ ਪਾਣੀ ਬੰਦ ਹੋ ਜਾਣਾ। ਉਹ ਪੰਡਤ ਕਹਿੰਦਾ, ਪੁੱਤਰ ਤੂੰ ਪੂਜਾ ਨਹੀਂ ਕਰ ਸਕਦਾ, ਇਹ ਤੇਰਾ ਅਧਿਕਾਰ ਨਹੀਂ। ਤੇ ਭਗਤ ਧੰਨਾ ਜੀ ਕਿਉਂਕਿ 15-16 ਸਾਲਾਂ ਦੇ ਸਨ, ਪੰਡਤ ਬਜ਼ੁਰਗ ਸੀ, ਤਕੜੇ ਸੀ ਸਰੀਰ ਦੇ। ਜਦੋਂ ਪੰਡਤ ਨੇ ਕਿਹਾ ਨਾ, ਪੁੱਤਰ ਤੂੰ ਇਹ ਕੰਮ ਨਹੀਂ ਕਰ ਸਕਦਾ, ਤੇ ਭਗਤ ਜੀ ਕਹਿੰਦੇ, ਪੰਡਤ ਜੀ ਮੇਰੇ 'ਚ ਕੀ ਕਮੀ ਹੈ, ਦੱਸੋ ਮੈਂ ਕਿਉਂ ਨਹੀਂ ਪੂਜਾ ਕਰ ਸਕਦਾ? ਉਹ ਕਹਿੰਦਾ, ਪੁੱਤਰ ਇੱਕ ਤੇ ਇਹ ਆ ਕਿ ਤੂੰ ਜੱਟ ਵਾ, ਤੇ ਜੱਟ ਦਾ ਕੰਮ ਹੁੰਦਾ ਹੈ ਅਨਾਜ ਪੈਦਾ ਕਰਨਾ, ਲੋਕਾਂ ਦਾ ਢਿੱਡ ਭਰਨਾ। ਦੂਸਰਾ ਹੈ ਪੂਜਾ ਵਾਸਤੇ ਪੜ੍ਹਾਈ ਲਿਖਾਈ ਦੀ ਲੋੜ, ਤੇ ਤੂੰ ਅਨਪੜ੍ਹ ਹੈ, ਇਸ ਕਰਕੇ ਅਨਪੜ੍ਹ ਹੋਣ ਕਰਕੇ ਵੀ ਤੂੰ ਪੂਜਾ ਨਹੀਂ ਕਰ ਸਕਦਾ, ਤੇ ਜੱਟ ਸੁਭਾਅ ਕਰਕੇ ਵੀ ਤੇਰੇ ਕੋਲ ਪੂਜਾ ਨਹੀਂ ਹੋਣੀ। ਇੱਥੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਨਿਮਰਤਾ 'ਚ ਰਹਿਣਾ ਪੈਂਦਾ। ਭਗਤ ਜੀ ਨੇ ਜਦੋਂ ਸੁਣਿਆ ਨਾ, ਉਹ ਕਹਿਣ ਲੱਗੇ, ਤੁਸੀਂ ਮੈਨੂੰ ਠਾਕੁਰ ਦਓ, ਮੈਂ ਆਪੇ ਪੂਜਾ ਕਰਾਂਗਾ, ਮੇਰੇ ਮਨ 'ਚ ਚਾਅ। ਭਾਈ ਗੁਰਦਾਸ ਜੀ ਨੇ ਉਹ ਬਾਤ ਚਰਾਵਣੀ ਆ। ਪੰਡਤ ਜੀ ਰੋਜ਼ ਦੇਵਤਿਆਂ ਦੀ ਪੂਜਾ ਕਰਦੇ ਉੱਥੇ, ਤੇ ਨੇੜੇ ਹੀ ਭਗਤ ਜੀ ਉੱਥੇ ਰੋਜ਼ ਗਾਵਾਂ ਮੱਝਾਂ ਚਾਰਨ ਵਾਸਤੇ ਆਵੇ। ਧੰਨੇ ਡਿਠਾ ਚਲਤ ਇਹ, ਪੁੱਛੈ ਬਾਹਮਣ ਆਖ ਸੁਣਾਵੈ। ਜਦੋਂ ਇਹ ਉੱਥੇ ਨਗਾਰੇ ਪੂਜਾ ਪਾਠ, ਧੰਨੇ ਡਿਠਾ ਚਲਤ ਇਹ, ਇਹ ਚਰਿੱਤਰ, ਇਹ ਖੇਡ ਤਮਾਸ਼ਾ ਜਦੋਂ ਭਗਤ ਧੰਨੇ ਨੇ ਦੇਖਿਆ, ਪੁੱਛੈ ਬਾਹਮਣ ਆਖ ਸੁਣਾਵੈ। ਭਗਤ ਜੀ ਨੇ ਉਸ ਬਾਹਮਣ ਨੂੰ, ਪੰਡਤ ਨੂੰ ਪੁੱਛਿਆ ਤੇ ਉਹਨੇ ਫਿਰ ਇੰਨਾ ਬੋਲ ਕੇ ਦੱਸਿਆ ਭਗਤ ਧੰਨੇ ਨੂੰ ਕਿ ਮੈਂ ਪੂਜਾ ਕਿਉਂ ਕਰਦਾ। ਪੁੱਛੈ ਬਾਹਮਣ ਆਖ ਸੁਣਾਵੈ, ਠਾਕੁਰ ਦੀ ਸੇਵਾ ਕਰੈ, ਜੋ ਇੱਛੈ ਸੋਈ ਫਲ ਪਾਵੈ। ਉਹ ਪੰਡਤ ਅੱਗੋਂ ਕਹਿੰਦਾ, ਪੁੱਤਰ ਜਿਹੜਾ ਠਾਕੁਰ ਦੀ ਸੇਵਾ ਕਰਦਾ, ਜੋ ਇੱਛੈ ਸੋਈ ਫਲ ਪਾਵੈ। ਜਿਹੜੀ ਕਾਮਨਾ ਨਾਲ ਪੂਜਾ ਕਰਦਾ, ਸਾਰੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ। ਤੇ ਅੱਗੋਂ ਭਗਤ ਧੰਨਾ ਜੀ ਕਰਦੇ ਹੱਥ ਜੋੜ ਕੇ ਕਹਿੰਦੇ, ਪੰਡਤ ਜੀ, ਧੰਨਾ ਕਰਦਾ ਜੋਦੜੀ, ਮੈਂ ਭੀ ਦੇਹ ਇੱਕ ਜੇ ਤੁਧ ਭਾਵੈ। ਕਹਿੰਦਾ, ਪੰਡਤ ਜੀ, ਜਿਹੜੇ ਠਾਕੁਰ ਦੀ ਤੁਸਾਂ, ਉਹ ਪੰਡਤ ਕਹਿੰਦਾ, ਪੁੱਤਰ ਤੈਨੂੰ ਨਹੀਂ ਦੇਣਾ। ਫਿਰ ਧੰਨੇ ਨੇ ਹੱਥ ਜੋੜੇ, ਕਹਿੰਦੇ, ਪੰਡਤ ਜੀ, ਰੋਜ਼ ਮੈਂ ਤੁਹਾਡੇ ਮੱਥੇ ਲੱਗਦਾ, ਤੁਹਾਡਾ ਬੱਚਿਆਂ ਵਰਗਾ, ਮੈਨੂੰ ਵੀ ਇੱਕ ਦੇ ਦਿਓ। ਧੰਨਾ ਕਰਦਾ ਜੋਦੜੀ, ਮੈਂ ਭੀ ਦੇਹ ਇੱਕ ਜੇ ਤੁਧ ਭਾਵੈ। ਤੇ ਜਦੋਂ ਭਗਤ ਧੰਨਾ ਜੀ ਜਿੱਦ ਕਰਨ ਲੱਗ ਪਏ ਨਾ, ਤੇ ਪੰਡਤ ਨੇ ਵੇਖਿਆ ਤਗੜਾ ਵਾ, ਕਿਤੇ ਧੱਕਾ ਹੀ ਨਾ ਦੇ ਦੇ। ਫਿਰ ਉਹਨੇ ਕੀ ਕੀਤਾ ਵੀ ਕਹਿੰਦਾ, ਰੁਕ, ਮੈਂ ਤੈਨੂੰ ਲਿਆ ਕੇ ਦੇਵਾਂ। ਪੰਡਤ ਮੰਦਰ ਦੇ ਇੱਕ ਕੋਨੇ 'ਚ ਗਿਆ, ਇੱਕ ਘਸਿਆ ਜਿਹਾ ਪੁਰਾਣਾ ਜਿਹਾ ਪੱਥਰ ਕੱਪੜੇ 'ਚ ਲਪੇਟ ਕੇ ਭਗਤ ਧੰਨੇ ਨੂੰ ਲਿਆ ਕੇ ਦਿੱਤਾ। ਪੱਥਰ ਇੱਕ ਲਪੇਟ ਕਰ ਦੇ ਧੰਨੈ ਨੂੰ ਗੈਲ ਛੁਡਾਵੇ। ਗੈਲ ਦਾ ਮਤਲਬ ਹੈ ਖਹਿੜਾ ਛੁਡਾਉਣਾ। ਜਦੋਂ ਭਗਤ ਜੀ ਜਿੱਦ ਕਰਨ ਲੱਗ ਪਏ ਤੇ ਉਹਨੇ ਵਾਧੂ ਘਾਟੂ ਪੱਥਰ ਇੱਕ ਲਪੇਟ ਕੇ ਕੱਪੜੇ 'ਚ ਧੰਨੇ ਨੂੰ ਦਿੱਤਾ ਤੇ ਕਹਿੰਦਾ, ਆਹ ਲੈ ਠਾਕੁਰ, ਲੈ ਜਾ, ਘਰ ਪੂਜਾ ਕਰ।
ਹੁਣ ਭਗਤ ਧੰਨਾ ਜੀ ਉਸ ਪੱਥਰ ਨੂੰ ਲੈ ਕੇ ਘਰ ਆ ਗਏ। ਮਨ ਵਿੱਚ ਸੋਚਦੇ ਆ ਵੀ ਮੰਦਰ ਵਿੱਚ ਤੇ ਬੜਾ ਸੋਹਣਾ ਸਥਾਨ ਬਣਿਆ, ਚੌਂਕੀ ਬਣੀ, ਉੱਥੇ ਠਾਕੁਰ ਜੀ ਰੱਖੇ ਆ, ਤੇ ਮੈਂ ਘਰ ਟੁੱਟਾ ਘਰ ਆ, ਕਿੱਥੇ ਰੱਖਾਂਗਾ? ਮਾਤਾ ਕੋਲੋਂ 2-4 ਰੁਪਈਏ ਲਏ, ਇੱਕ ਲੱਕੜਹਾਰੇ ਕੋਲ ਗਏ, ਇੱਕ ਛੋਟਾ ਜਿਹਾ ਪੀੜ੍ਹਾ ਬਣਵਾਇਆ। ਉਸ ਪੀੜ੍ਹੇ ਨੂੰ ਲੈ ਕੇ ਆਏ ਤੇ ਰਾਤ ਉਸ ਪੱਥਰ ਨੂੰ ਉਹਦੇ ਉੱਤੇ ਰੱਖਿਆ। ਰਾਤ ਜਦੋਂ ਪੱਥਰ ਨੂੰ ਰੱਖਿਆ, ਆਪ ਸੌਂ ਗਏ, ਲੇਟ ਗਏ ਮੰਜੇ ਤੇ। ਤੇ ਸੁੱਤੇ ਸੁੱਤੇ ਖਿਆਲ ਆਇਆ ਕਿ ਕੱਲ ਸਵੇਰੇ ਮੈਂ ਪੂਜਾ ਕਰਨੀ ਹੈ ਤੇ ਠਾਕੁਰ ਖੁਸ਼ ਹੋ ਗਿਆ, ਪ੍ਰਗਟ ਹੋ ਗਿਆ। ਤੇ ਠਾਕੁਰ ਨੇ ਕਿਹਾ, ਦੱਸ ਧੰਨਿਆ ਕੀ ਮੰਗਣਾ? ਤੇ ਫਿਰ ਮੈਂ ਕੀ ਮੰਗਾਂਗਾ ਰੱਬ ਕੋਲੋਂ? ਮਨ 'ਚ ਸੋਚਦੇ ਆ ਕੀ ਮੰਗਾ, ਘੋੜਾ ਮੰਗ ਲਾਂ ਰੱਬ ਕੋਲੋਂ। ਫਿਰ ਸੋਚਦੇ ਆ ਸੋਨਾ ਚਾਂਦੀ ਮੰਗਾ ਰੱਬ ਕੋਲੋਂ, ਰਾਜ ਭਾਗ ਮੰਗਾ ਰੱਬ ਕੋਲੋਂ, ਧੀਆਂ ਪੁੱਤ ਮੰਗ ਲਵਾਂ। ਇਸ਼ਨਾਨ ਕਰਵਾਇਆ, ਚੌਂਕੀ ਤੇ ਰੱਖਿਆ। ਭਾਈ ਗੁਰਦਾਸ ਜੀ ਲਿਖਦੇ ਨੇ, ਪੱਥਰ ਇੱਕ ਲਪੇਟ ਕਰ ਦੇ ਧੰਨੈ ਨੂੰ ਗੈਰ ਛਡਾਵੈ, ਠਾਕੁਰ ਨੂੰ ਨਵਾਲ ਕੇ ਸ਼ਾਹ ਰੋਟੀ ਲੈ ਭੋਗ ਚੜਾਵੇ। ਆਪ ਹੀ ਨਹਾਤਾ ਇਸ਼ਨਾਨ ਕੀਤਾ ਤੇ ਪੱਥਰ ਨੂੰ ਵੀ ਨਵਾਤਾ ਧੰਨੇ ਨੂੰ। ਫਿਰ ਉਸ ਚੌਂਕੀ ਤੇ ਰੱਖ ਕੇ ਨਾ ਪਹਿਲਾਂ ਦੁੱਧ ਰਿੜਕਿਆ, ਮੱਖਣ ਕੱਢਿਆ, ਲੱਸੀ, ਦਹੀਂ, ਪ੍ਰਸ਼ਾਦੇ ਬਣਾਏ ਆਪ, ਮਾਤਾ ਬਜ਼ੁਰਗ ਹੈ, ਤੇ ਪ੍ਰਸ਼ਾਦੇ ਥਾਲੀ 'ਚ ਪਾ ਕੇ ਮੱਖਣ ਰੱਖ ਕੇ ਲੱਸੀ ਦਾ ਗਲਾਸ ਭਰ ਕੇ ਥਾਲੀ 'ਚ ਰੱਖ ਕੇ ਤੇ ਉਸ ਠਾਕੁਰ ਦੇ ਕੋਲ ਰੱਖ ਦਿੱਤਾ। ਕਹਿੰਦੇ ਠਾਕੁਰ ਜੀ ਭੋਗ ਲਾਓ। ਹੁਣ ਪੱਥਰ ਸੀ, ਭਾਈ ਗੁਰਦਾਸ ਜੀ ਲਿਖਦੇ ਆ, ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੇ। 10 ਮਿੰਟ ਹੋਏ, 20 ਮਿੰਟ ਹੋਏ, ਘੰਟਾ ਲੰਘ ਗਿਆ, 2 ਘੰਟੇ, ਦਿਨ ਚੜ ਗਿਆ। ਹੁਣ ਨਾ ਪੱਥਰ ਤੋਂ ਰੱਬ ਪ੍ਰਗਟ ਹੋਇਆ ਤੇ ਨਾ ਕਿਸੇ ਨੇ ਭੋਗ ਲਾਇਆ। ਦੁਪਹਿਰ ਲੰਘ ਗਈ, ਜਦੋਂ ਸ਼ਾਮ ਹੋ ਗਈ ਨਾ ਤੇ ਭਗਤ ਧੰਨਾ ਜੀ ਸੋਚਦੇ ਆ ਪੰਡਤ ਤੇ 10 ਮਿੰਟਾਂ 'ਚ ਭੋਗ ਲਵਾ ਕੇ ਚਲਿਆ ਜਾਂਦਾ, ਉਹਦੇ 10 ਮਿੰਟਾਂ 'ਚ ਕਹਿੰਦਾ ਰੱਬ ਪ੍ਰਗਟ ਹੋ ਜਾਂਦਾ, ਅੱਜ ਸਾਰੀ ਦਿਹਾੜੀ ਲੰਘ ਗਈ ਆ। ਮਨ 'ਚ ਸੋਚਦਾ ਵੀ ਪੰਡਤ ਦੀ ਗੱਲ ਸਹੀ ਆ, ਮੈਂ ਜੱਟ ਵਾਂ ਤੇ ਅਨਪੜ੍ਹ ਹਾਂ, ਤਾਂ ਮੇਰੇ ਨਾਲ ਠਾਕੁਰ ਨਾਰਾਜ਼ ਆ। ਫਿਰ ਧੰਨਾ ਮਨ 'ਚ ਸੋਚਦਾ ਵੀ ਠਾਕੁਰ ਜੀ ਤੁਹਾਡਾ ਹੁਣ ਤੱਕ ਪੰਡਤ ਨਾਲ ਵਾਹ ਪਿਆ, ਜੱਟ ਨਾਲ ਵਾਹ ਨਹੀਂ ਪਿਆ। ਮੇਰੀ ਵੀ ਜਿੱਦ ਵਾ, ਜੇ ਅੱਜ ਤੁਸੀਂ ਪ੍ਰਗਟ ਨਾ ਹੋਏ ਤੇ ਮੈਂ ਵੀ ਜਿੰਨਾ ਚਿਰ ਤੁਸੀਂ ਪ੍ਰਗਟ ਨਹੀਂ ਹੁੰਦੇ ਅੰਨ ਦਾ ਦਾਣਾ ਨਹੀਂ ਮੂੰਹ 'ਚ ਪਾਉਣਾ। ਭਾਈ ਗੁਰਦਾਸ ਜੀ ਲਿਖਦੇ ਆ, ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ, ਹਉ ਭੀ ਮੂੰਹ ਨਾ ਜੁਠਾਲਸਾਂ। ਧੰਨਾ ਜੀ ਕਹਿੰਦੇ ਮੈਂ ਵੀ ਮੂੰਹ ਜੁਠਾ ਨਹੀਂ ਕਰਨਾ, ਦਾਣਾ ਨਹੀਂ ਪਾਉਣਾ ਮੂੰਹ 'ਚ। ਤੂੰ ਰੁੱਠਾ ਮੈਂ ਕਿਹ ਨਾ ਸੁਖਾਵੈ। ਹੇ ਠਾਕੁਰ ਜੀ, ਜਦੋਂ ਤੁਸੀਂ ਮੇਰੇ ਨਾਲ ਰੁੱਸ ਗਏ ਜੇ ਨਾ, ਮੈਨੂੰ ਕੋਈ ਵੀ ਚੀਜ਼ ਹੁਣ ਚੰਗੀ ਨਹੀਂ ਲੱਗਦੀ, ਸੁੱਖ ਦੇਣ ਵਾਲੀ ਨਹੀਂ ਲੱਗਦੀ। ਕਹਿੰਦੇ ਜਦੋਂ ਇਦਾਂ ਦੀ ਵਿਚਾਰ ਬਣਾਈ ਨਾ, ਭਗਤ ਧੰਨਾ ਜੀ ਅੜੀ ਕਰਕੇ ਬੈਠ ਗਏ। ਫਿਰ ਭਾਈ ਸਾਹਿਬ ਜੀ ਲਿਖਦੇ ਆ, ਭਾਈ ਗੁਰਦਾਸ ਜੀ ਗੁਸਾਈ ਪ੍ਰਤੱਖ ਹੋਏ, ਰੋਟੀ ਖਾਏ ਸ਼ਾਹ ਮੁਖ ਲਾਵੈ। ਹੁਣ ਇੱਕ ਬੰਨੇ ਲੋਕਾਂ ਦੀ ਕਹੀ ਕਹਾਈ ਸਾਖੀ ਆ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਆ ਕਿ ਧੰਨੇ ਨੂੰ ਰੱਬ ਕਿਵੇਂ ਮਿਲਿਆ।
ਗੁਰੂ ਅਰਜਨ ਦੇਵ ਜੀ ਨੇ ਸਾਰੇ ਭਗਤਾਂ ਦਾ ਜ਼ਿਕਰ ਕਰਕੇ ਨਾ, ਸੈਣ ਨਾਈ ਵਣਕਾਰੀਆ ਹੋਏ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਇਹ ਬਿਧ ਸੁਣ ਕੇ ਜਾਟੜੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਕਹਿੰਦੇ ਪ੍ਰਤੱਖ ਰੂਪ ਰੱਬ ਪ੍ਰਗਟ ਹੋਇਆ। ਕਿੱਦਾਂ? ਵੱਡਿਆਂ ਭਾਗਾਂ ਵਾਲੇ ਧੰਨੇ ਨੂੰ ਰੱਬ ਮਿਲਿਆ। ਮਹਾਰਾਜ ਕਹਿੰਦੇ ਆ, ਇਹ ਬਿਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਰੱਬ ਦੀ ਭਗਤੀ ਕੀਤੀ। ਤੇ ਭਗਤ ਧੰਨਾ ਜੀ ਦਾ ਸ਼ਬਦ ਹੈ, ਧੰਨੈ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨੇ। ਭਗਤ ਜੀ ਕਹਿੰਦੇ ਜਦੋਂ ਮੈਂ ਸੰਤਾਂ ਨੂੰ ਜਾ ਕੇ ਮਿਲਿਆ ਨਾ, ਗੁਰਮੁਖ ਲਾਗੇ ਗੁਰੂ ਘਰ ਉੱਥੇ ਸੇਵਾ ਕਰਨ ਲੱਗ ਪਈ, ਸੱਸ ਨੇ ਸਹੁਰਿਆਂ ਨੂੰ, ਦੇਰਾਂ ਜੇਠਾਂ ਨੇ ਘਰੋਂ ਕੱਢ ਦਿੱਤਾ। ਉਹ ਜਿਹੜੇ ਗੁਰੂ ਘਰ ਦੇ ਪ੍ਰਬੰਧਕ ਸੀ, ਉਹਨਾਂ ਨੇ ਜਗ੍ਹਾ ਸੀ, ਉਹ ਕਮਰਾ ਨਿੱਕਾ ਜਿਹਾ, ਉਹਨਾਂ ਇੱਕ ਕਮਰਾ ਰਹਿਣ ਵਾਸਤੇ ਦੇ ਦਿੱਤਾ।